ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਪਹਿਲਾਂ ਜਾ ਕੇ ਆਇਆ ਹੈਗਾ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਤੇ ਮੈਂ 8 ਕੁ ਵਜੇ ਵਾਪਸ ਆ ਗਿਆ ਸੀ। ਤੇ ਹੁਣ ਮੈਂ ਰੋਟੀ ਖਾ ਕੇ ਤੇ ਚਾਹ ਚੂਹ ਪੀ ਕੇ ਤੇ ਹੁਣ ਮੈਂ ਚੱਲਿਆ ਹੈਗਾ ਜੀ ਸਰਸੇ ਵੱਲ ਨੂੰ। ਉੱਥੇ ਆਪਣੀ ਗੱਡੀ ਦੀ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਬੁਕਿੰਗ ਹੋਈ ਸੀਗੀ, ਤੇ ਉਹ ਗੱਡੀ ਅੱਜ ਆਪਾਂ ਨੂੰ ਮਿਲਣੀ ਹੈਗੀ ਹੈ। ਉਹ ਤਾਂ ਵੈਸੇ ਕੱਲ੍ਹ ਵੀ ਮੈਂ ਜਾਣਾ ਸੀ ਤੇ ਕੱਲ੍ਹ ਮੈਨੂੰ ਕੋਈ ਵਿੱਚ ਦੀ ਕੰਮ ਪੈ ਗਿਆ, ਮੈਂ ਜਾ ਨਹੀਂ ਸਕਿਆ। ਤੇ ਅੱਜ ਮੈਂ ਹੈਗਾ ਚੱਲਿਆ, ਤੇ ਏਜੰਸੀ ਦਾ ਵੀ ਫੋਨ ਆ ਗਿਆ ਜੀ, ਕਦੋਂ ਆ ਰਹੇ ਹੋ? ਮੈਂ ਕਿਹਾ ਵੀ ਬਸ ਆ ਜਾਂਦਾ ਮੈਂ 2-2.5 ਘੰਟਿਆਂ ਦੇ ਵਿੱਚ। ਤੇ ਇੱਧਰੋਂ ਇਹਨਾਂ ਨੇ ਏਜੰਸੀ ਵਾਲਿਆਂ ਨੇ ਆਪਣਾ ਮਿੱਤਰ ਹੀ ਮੁੰਡਾ ਉਹ ਭੇਜਤਾ ਹੈਗਾ ਨਾਲ। ਉਹ ਕਹਿੰਦੇ ਵੀ ਚੰਗੀ ਤਰ੍ਹਾਂ ਗੱਡੀ ਨੂੰ ਤੁਸੀਂ ਨਾ ਡਿਲੀਵਰ ਹੋਣ ਤੋਂ ਪਹਿਲਾਂ ਪਹਿਲਾਂ ਵੀ ਉੱਥੋਂ ਚੈੱਕ ਕਰਕੇ ਲੈ ਆਇਓ ਤੁਸੀਂ। ਤੇ ਅੱਜ ਆਪਾਂ ਲੈ ਆਵਾਂਗੇ। ਤੇ ਤਰੀਕ ਅੱਜ ਹੋ ਗਈ ਹੈਗੀ ਆ 7, ਤੇ ਅਜੇ ਆਪਣੀ ਗੱਡੀ ਏਜੰਸੀ 'ਚ ਹੀ ਰੁਕੂਗੀ। ਤੇ ਮੈਰਿਜ ਦੇ ਨੇੜੇ ਆਪਾਂ ਉੱਥੇ ਫਿਰ ਲੈ ਆਵਾਂਗੇ ਪੈਲਸ ਦੇ ਵਿੱਚ। ਤੇ ਹੁਣ ਉਹ ਮੁੰਡਾ ਆਈ ਜਾਂਦਾ ਹੈਗਾ ਕੋਟਕਪੂਰੇ ਤੋਂ ਬੱਸ 'ਤੇ ਚੜ੍ਹ ਕੇ, ਤੇ ਮੈਂ ਬਸ ਬਰਗਾੜੀ ਪਹੁੰਚਣ ਵਾਲਾ, ਫਿਰ ਆਪਾਂ ਚੱਲਦੇ ਹੈਗੇ ਹਾਂ। ਤੁਹਾਨੂੰ ਵੀ ਫਿਰ ਆਪਾਂ ਗੱਡੀ ਅੱਜ ਦਿਖਾਵਾਂਗੇ ਕਿਹੜੀ ਗੱਡੀ ਹੈਗੀ ਹੈ, ਕਿਹੜੀ ਕੰਪਨੀ ਦੀ ਗੱਡੀ ਹੈਗੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚਲੋ ਫਿਰ ਹੁਣ ਆਪਾਂ ਇੱਕ ਵਾਰ ਉਹਨੂੰ ਬਿਠਾ ਕੇ ਸੰਦੀਪ ਨੂੰ ਤੇ ਅੱਗੇ ਚੱਲਦੇ ਹਾਂ ਫਿਰ ਆਪਾਂ। ਲਓ ਜੀ, ਹੁਣ ਆਪਾਂ ਚੱਲ ਪਏ ਤੇ ਵੀਰਾ ਆ ਗਿਆ ਹੈਗਾ। ਤੇ ਹੁਣ ਆਪਣਾ ਰੂਟ ਹੈਗਾ ਬਠਿੰਡਾ, ਵਾਇਆ ਬਠਿੰਡਾ ਡੱਬਵਾਲੀ ਜਾਵਾਂਗੇ ਆਪਾਂ। ਤੇ ਰੋਡ ਵੀ ਬਹੁਤ ਵਧੀਆ, ਨਵਾਂ ਰੋਡ ਬਣਿਆ ਹੋਇਆ, ਸਮਾਂ ਵੀ ਘੱਟ ਲੱਗਦਾ। ਪਹਿਲਾਂ ਮੇਰਾ ਇਰਾਦਾ ਸੀ ਬੱਸ 'ਤੇ ਚਲੇ ਜਾਂਦੇ, ਪਰ ਫਿਰ ਬੱਸ 'ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ ਹੈਗਾ, 3, 3.5 ਘੰਟੇ ਲੱਗਣਗੇ ਤੇ ਫਿਰ ਲੇਟ ਜ਼ਿਆਦਾ ਹੋ ਜਾਂਗੇ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਆਪਾਂ ਆਪਣੀ ਗੱਡੀ 'ਤੇ ਚੱਲਦੇ ਹਾਂ। ਇੱਕ ਜਣਾ ਉਹ ਗੱਡੀ ਲੈ ਆਊਗਾ, ਇੱਕ ਜਣਾ ਇਹ ਗੱਡੀ ਲੈ ਆਵਾਂਗੇ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ ਬਠਿੰਡਾ।
ਹਾਂਜੀ।
ਤੇ ਟਾਈਮ ਹੋ ਗਿਆ 11:30 ਦਾ।
ਮੈਂ ਜਾਈ ਜਾਂਦਾ ਬਾਈ ਸਰਸੇ ਤੇ ਮੈਂ ਕਰਵਾ ਦਿੰਦਾ ਰਿਕਾਰਡ ਚੈੱਕ।
ਬਾਈ ਡਰਾਈਵ ਕਰ ਰਿਹਾ ਹੈਗਾ, ਮੈਂ ਹੁਣ ਪਾਸੇ ਹੋ ਗਿਆ ਕਿਉਂਕਿ ਸੁਬਾਹ ਵੀ ਮੈਂ ਫਿਰ ਗਿਆ ਸੀਗਾ, ਥਕਾਵਟ ਹੋਈ ਪਈ ਸੀ, ਇੱਕ ਨੀਂਦਰ ਸੀ ਥੋੜ੍ਹਾ ਜਿਹਾ, ਮੈਂ ਕਿਹਾ ਚੱਲ ਸੌ ਲਵਾਂਗੇ।
ਹਾਂ, ਤੇ ਕੱਲ ਗੱਡੀ ਆਈ ਸਾਲੀ ਬੜੀ ਪੜਤੇ ਸਿਰ। ਮੈਂ ਪਹਿਲਾਂ ਤੈਨੂੰ ਲਾਉਣ ਵੀ ਲੱਗਾ ਫੋਨ, ਹੁਣ ਉਹਨਾਂ ਨੂੰ
ਤੇ ਹੁਣ ਆਪਾਂ ਜਾਵਾਂਗੇ ਡੱਬਵਾਲੀ ਨੂੰ, ਐਂਟਰ ਕਰਨ ਵਾਲੇ ਹੀ ਆ ਬਠਿੰਡਾ।
ਮਾਮਾ 16 ਮਾਡਲ ਆਸਤਾ i20 ਲੈਂਦਾ ਗਾ।
ਹਾਂ, ਉਹ ਬੱਸ ਦੇ ਮਗਰ ਹੀ ਫਿਰਦਾ ਵੈਨਿਊ ਵਾਲਾ, ਵੈਂਟੋ ਵਾਲਾ ਗਾਂਹ ਟੱਪ ਗਿਆ ਮੈਨੂੰ ਲੱਗਦਾ ਹਨਾ, ਉਹ ਹੋ ਗਿਆ ਗਾਂਹ।
ਨੈਟ ਤਾਂ ਹੋ ਗਈ।
ਵੀ ਆਇਆ ਨਾ, ਸਡਾਨ ਗੱਡੀ ਹੈ, ਸਡਾਨ ਕੰਟਰੋਲ, ਸਡਾਨ ਦਾ ਆਹੀ ਤਾਂ ਫਾਇਦਾ ਸਾਲਾ।
ਹੂੰ, ਦੂਜੀ ਨਹੀਂ ਹੁੰਦੀ ਹੈ ਨਾ ਜ਼ਿਆਦਾ, ਕਿ ਹੋ ਜਾਂਦੀ ਹੈ?
ਨਹੀਂ, ਉਚਾਈ ਦਾ ਫਰਕ ਆ।
SUV ਹੈ ਨਾ।
ਹੂੰ, ਵੈਨੀ।
ਵਧੀਆ, ਆਪਾਂ ਬਾਜ਼ਾਰ ਜਾ ਕੇ ਕਰਨਾ ਹਨਾ, ਬਾਹਰੇ ਬਾਹਰੋਂ ਡੱਬਵਾਲੀ ਵੱਲ ਨੂੰ ਹੋ ਜਾਵਾਂਗੇ।
ਟੈਗਣਾ ਬਾਈ।
ਟੈਗਨ ਤਾਂ ਹੀ ਰਹਿ ਗਈ ਪਿੱਛੇ ਫਿਰ।
ਹਾਂ,
ਵੈਨਿਊ ਤਾਂ ਅੱਗ ਹੀ ਹੈ ਨਿਰੀ ਹੈ ਨਾ। ਬਹੁਤ।
ਇਹ ਹੋਊਗੀ ਵੀ ਪੈਟਰੋਲ ਦੀ।
ਅੱਛਾ, ਕਿਉਂ ਪੈਕਅਪ ਤਾਂ ਵੱਧ ਹੁੰਦੀ ਹੈ ਬਾਈ ਪੈਟਰੋਲ ਦੀ।
ਹੁਣ ਉਹਦੇ ਨਾਲ ਤੇ ਆ ਗਈ। ਵੈਂਟੋ TDI ਆ ਬਾਈ, ਟਰਬੋ ਇੰਜਣ ਹੈ, ਡੀਜ਼ਲ।
ਓ ਓਕੇ Okay okay.
ਉਹਨਾਂ ਦੀ ਪਿਕਅਪ ਤਾਂ ਇਹਨਾਂ ਦੇ ਬਰਾਬਰ ਹੀ ਆ।
ਇਹਦੇ 'ਚ ਕਮਰੇ ਪਾ ਦੇਣ ਯਾਰ, ਕਿੱਡਾ ਜੁਗਾੜ ਪਿਆ ਹਨਾ। ਰਿਹਾਇਸ਼ ਕਰ ਦੇਣ ਮੈਂ, ਕਿੰਨੇ ਮਹਾਂ ਲੋਕ ਵਿੱਚ ਰਹਿ ਸਕਦੇ ਆ ਇਹਦੇ ਵਿੱਚ, ਕਿੱਡੇ ਕਿੱਡੇ ਹਨਾ। ਅੱਛਾ, ਇਹ ਤਾਂ ਫਿਰ ਇੱਧਰ ਬਠਿੰਡੇ ਦੇ ਵਿੱਚ ਹੀ ਚਲਾ ਜਾਂਦਾ ਹੈ ਨਾ, ਕਿ ਬਾਹਰੇ ਬਾਹਰ ਲੰਘ ਜਾਂਦਾ?
ਨਹੀਂ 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 ਜੀ, ਬਾਹਰੇ ਬਾਹਰ ਬਾਹਰੇ ਬਾਹਰ ਜੀ,
ਓਕੇ। ਇਹ ਤਾਂ ਬਾਦਲ ਵਾਲਾ ਨਹੀਂ ਹੈਗਾ ਯਾਰ।
ਸਿੱਧਾ ਬਾਦਲ ਨੂੰ ਲੰਘੇ ਜੀ।
ਹਾਂ, ਇੱਧਰ ਨੂੰ ਆਪਾਂ ਮੁੜਾਂਗੇ ਡੱਬਵਾਲੀ ਨੂੰ।
ਆਪਾਂ ਯੂ ਟਰਨ ਮਾਰਨਾ ਜੀ, ਆਪਾਂ ਪੁਲ ਚੜ੍ਹਨਾ ਜੀ।
ਅੱਛਾ ਅੱਛਾ, ਚੜ੍ਹਨਾ ਆਪਾਂ ਫਿਰ ਆਪਾਂ ਇਹ ਪੁਲ ਤੋਂ ਹੀ ਚੜਾਂਗੇ ਹਨਾ ਉਧਰ ਨੂੰ ਡੱਬਵਾਲੀ ਨੂੰ।
ਹਾਂਜੀ,
ਓਕੇ।
ਵੀਡੀਓ ਬਣਾਈ ਜਾਂਦੇ ਜੀ ਇਹ।
ਹੂੰ, ਯਾਰ ਜਮਾ ਹੀ ਨਹੀਂ ਪਤਾ ਲੱਗਦਾ ਕਾਰ ਨੂੰ ਹਨਾ। ਉਹੀ ਤਾਂ ਗੱਲ।
ਆ ਕੇ ਪੁਲ ਤੇ ਆ।
ਡੱਬਵਾਲੀ ਨੇੜੇ ਹੀ ਆ ਗਈ ਉਹ, ਆਪਾਂ ਨੂੰ 15 ਕਿਲੋਮੀਟਰ ਰਹਿ ਗਈ ਹੋਣੀ।
ਹਾਂ, ਡੱਬ ਵਾਲੀ ਮੇਰੇ ਹਿਸਾਬ ਨਾਲ ਇੰਨਾ ਕੁ ਹੋਊਗਾ।
ਯਾਰ ਜਮਾ ਹੀ ਨਹੀਂ ਪਤਾ ਲੱਗਦਾ ਸੰਦੀਪ ਹਨਾ, ਕਿੰਨਾ ਘੈਂਟ ਆ ਇਹ ਵੀ, ਮਲੋਟ ਵਾਲਿਆਂ ਵਾਂਗ ਹੀ ਆ।
ਹਾਂ,
ਸਫਾਈ ਵੀ ਬਹੁਤ ਹੈ ਰੋਡ ਦੀ ਹਨਾ, ਜਮਾ ਹੀ ਟੋਆ ਤਾਂ ਹੈ ਹੀ ਨਹੀਂ, ਟੋਆ ਹੈ ਹੀ ਨਹੀਂ ਜਮਾ ਹੀ ਟੋਆ।
ਨਹੀਂ ਭੈਣ, ਰੋਡ ਬਣਿਆ ਬਹੁਤ ਵਧੀਆ ਬਾਈ, ਆਪਣੇ ਵਾਲੇ ਵਾਂਗੂ ਤਾਂ ਨਹੀਂ।
ਇਹਨਾਂ ਤੋਂ ਬਚ ਕੇ ਰਿਹਾ ਕਰ, ਇਹਨਾਂ ਦਾ ਪਤਾ ਨਹੀਂ ਤੁਰੇ ਜਾਂਦੇ ਕਿੱਧਰ ਨੂੰ ਕਰ ਦਿੰਦੇ ਆ। ਜਾਂਦੇ ਹੀ ਬਰਾਬਰ ਆ ਦੋ। ਇਹ ਤਾਂ ਪਤਾ ਹੀ ਸੀ ਵੀ ਨਹੀਂ ਚੱਲਦੇ ਜਦੋਂ ਪਿੱਛੋਂ ਪੁਲ ਦਾ ਕੰਮ ਬੰਦ ਸੀ। ਪਰ ਯਾਰ ਰੋਡ ਵਾਲਾ ਨਜ਼ਾਰਾ ਆ ਜਾਊ ਸੰਦੀਪ, ਅੱਧੇ ਤੋਂ ਵੀ ਘੱਟ ਟਾਈਮ ਲੱਗਿਆ ਕਰਨਾ ਬਾਈ।
ਹਾਂ, ਘੰਟਾ ਮਸਾਂ ਜੀ।
ਟੋਲ ਤਾਂ ਪਊਗਾ ਜ਼ਰੂਰ, ਪਰ ਟੋਲ ਬਹੁਤ ਠੋਕਣਗੇ ਜਿੰਨਾ ਕੁ ਫਾਇਦਾ ਹੋਊਗਾ।
ਉਹ ਤਾਂ ਬਾਈ ਸਮਾਂ ਬਚ ਜਾਇਆ ਕਰੂ ਬਾਈ,
ਹਾਂ, ਸਮਾਂ ਬਚਦਾ। ਇਹੋ ਜਿਹੇ ਰੋਡ ਤੇ ਤਾਂ ਯਾਰ ਭਾਵੇਂ 1500 ਕਿਲੋਮੀਟਰ ਕੱਢ ਦੇ ਬਾਈ ਤੂੰ ਹੱਥ ਨੂੰ।
ਨਿਕਲ ਜੂ ਆਰਾਮ ਨਾਲ। ਕੁੱਤਾ ਬਿੱਲਾ ਨਾ ਹੋਵੇ ਰੋਕਣ ਵਾਲਾ ਕੋਈ ਵੀ, ਆਪਦੇ ਪੇਪਰ ਪੂਰੇ ਹੋਣ।
ਹੂੰ, ਹਾਈਵੇ ਤੋਂ ਹੋ ਗਏ ਥੱਲੇ ਤੇ ਚੱਲੇ ਆ ਡੱਬਵਾਲੀ ਸਰਸਾ। ਉੱਥੋਂ ਮੁੜਾਂਗੇ ਨਾ ਮੈਨੂੰ ਲੱਗਦਾ। ਉਹ ਸਾਈਨ ਉੱਥੋਂ ਹੀ ਦਿੰਦਾ ਹੈ। ਸਰਸਾ 65 ਕਿਲੋਮੀਟਰ ਪਿਆ ਜੇ। ਡਬਲ ਹੀ ਸਿੱਧੇ ਲੰਘ ਜਾਈਦਾ ਹਨਾ, 7 ਕਿਲੋਮੀਟਰ ਦੱਸੀ ਜਾਂਦਾ। ਸਰਸਾ ਆਪਾਂ ਮੁੜਨਾ ਹੀ ਹੈ ਬਸ।
ਹੋ ਗਈ ਸੀ ਤਰਸੇਮ ਨਾਲ ਗੱਲ ਕਿ ਨਹੀਂ ਹੋਈ ਜੀ?
ਕਿਆ ਪੰਜਾਬ ਸੀਮਾ ਖਤਮ। ਇਹਦਾ ਮਤਲਬ ਹੁਣ ਆਪਾਂ ਹਰਿਆਣੇ ਪਹੁੰਚ ਗਏ ਹਾਂ। ਹੈਂ ਸੰਦੀਪ?
ਉਹਨਾਂ ਨੂੰ ਪਤਾ ਹੈ ਵੀ ਬਾਹਰਲੀ।
ਉਦੋਂ ਹੀ ਹਿੰਦੀ ਹੋ ਗਈ ਵੇਖੀ।
ਹਾਂ ਹਾਂ,
ਸਰਸਾ ਇੱਧਰ ਨੂੰ।
ਬਾਹਰਲੀ ਸਟੇਟ ਦੇ ਬੰਦੇ ਆ, ਪੰਜਾਬ ਦਾ ਨੰਬਰ ਬਾਹਰਲਾ, ਬੈਲਟਾਂ ਲੱਗੀਆਂ ਹੋਈਆਂ।
ਉੱਥੋਂ ਹੀ ਪਤਾ ਲੱਗ ਜਾਂਦਾ ਬੈਲਟ ਲੱਗੀ ਹੈ ਵੀ ਪੇਪਰ ਵਰਕ ਪੂਰਾ ਹੈ ਇਹਨਾਂ ਦਾ।
ਪੂਰਾ ਇਹਨਾਂ ਦਾ ਪੇਪਰ ਵਰਕ। ਵਿਹਾਰ ਆ ਬਾਈ ਨਾ, ਆਪਾਂ ਵਿਹਾਰ ਪਿੱਛੇ ਪੈ ਇਸ ਚੀਜ਼ ਪਿੱਛੇ ਨਹੀਂ ਆਪਾਂ ਕੋਈ ਵੀ ਰਿਸ਼ਤੇਦਾਰੀ 'ਚ ਤਾਂ ਖਾਸ ਕਰਕੇ ਬਾਈ।
ਦੋਸਤੋ, ਇੱਥੇ ਬੇਰੀਆਂ ਜੰਡ ਬਹੁਤ ਜ਼ਿਆਦਾ ਖੜੇ ਨੇ, ਆਪਣੇ ਤਾਂ ਬਿਲਕੁਲ ਖਤਮ ਕਰੇ ਪਏ ਨੇ। ਇੱਥੇ ਦੇਖੋ ਬਹੁਤ ਜ਼ਿਆਦਾ ਹਰਿਆਵਲ, ਖੇਤਾਂ ਦੇ ਵਿੱਚ ਹੀ ਪੁਰਾਣੇ ਰੁੱਖ, ਬੇਰੀ, ਟਾਹਲੀ, ਜੰਡ, ਕਿੱਕਰਾਂ ਆਮ ਨੇ।
ਹਾਂ, ਨਹੀਂ ਨਹੀਂ, ਮੈਂ ਸਮਝ ਗਿਆ ਬਾਈ ਤੇਰੀ ਗੱਲ ਸਮਝ। ਠੀਕ ਠੀਕ।
ਹਵਾ ਦਾ ਹੀ ਫਰਕ ਪੈ ਗਿਆ ਇੱਧਰ ਆ ਕੇ। ਗਾਜਰ ਬੜੀ ਰੱਖੀ ਬੈਠਾ ਯਾਰ, ਹੈਂ ਸੌਦਾ ਮਾਰ ਲਈਏ, ਗਾਜਰਾਂ ਹੀ ਲੱਦ ਲਈਏ ਕੁਆਂਟਲ।
ਇੱਧਰ ਬਾਗ ਲੱਗੇ।
ਕਿੰਨੇ ਭਾਰੇ ਆ ਹਨਾ, ਪਾਸੇ ਜਾਮਣਾ ਲਾਈਆਂ ਆ ਵੇ ਯਾਰ।
ਹੂੰ।
ਮੈਂ ਵੇਖਿਆ ਨਾ ਬੇਰੀਆਂ ਤੇ ਉਹ ਖੜੇ ਆ ਬਾਈ ਜੰਡ,
ਆਪਣੇ ਦਾ ਸੰਭਾਲਿਆ ਹੀ ਨਹੀਂ ਦੇਖ ਲਓ।
ਆਪਣੇ ਖਤਮ ਹੈ ਜਮਾ। ਆਪਾਂ ਪਹੁੰਚ ਗਏ ਜੀ ਚੋਰ ਮਾਰ ਖੇੜਾ,
ਅੜਦਾ ਜਿਹਾ ਜੀ ਇੱਕ ਪਾਸੇ ਨੂੰ ਜੀ। ਇਹਦਾ ਫਿਰ ਸਟੀਅਰਿੰਗ ਦਾ ਜੀ ਵੀ ਦੇਖ ਲਾਂਗੇ ਜੀ, ਫਿਰ ਰਿਪੇਅਰ ਕਰ ਦਿੰਦੇ ਫਿਰ ਇਹੀ ਹੈ ਜੀ, ਰਿਪੇਅਰਿੰਗ ਦੇ ਹੀ ਪੈਸੇ ਆ ਇਹਦੇ, ਖਰਾਬ ਵਾਲੇ ਕੋਲੇ ਥੋੜੇ ਲੱਗਣਗੇ ਪੈਸੇ ਜੀ।
ਤੇ ਇੱਥੋਂ ਹੁਣ ਆਪਾਂ ਰਹਿ ਗਏ 30 ਕਿਲੋਮੀਟਰ ਪਿੱਛੇ ਸਰਸੇ ਤੋਂ।
ਉਵੇਂ ਤਾਂ ਇਹ ਆਪਣੀ ਪੁਸ਼ ਬਟਨ ਆ ਗਈ ਜੀ, ਹਨਾ ਜੀ। ਇਹਦਾ ਤਾਂ ਹੈ ਵੀ 23-24 ਹਜ਼ਾਰ ਰੁਪਏ ਦਾ ਜੀ।
ਰੋਡ ਵੀ ਜਮਾਂ ਬਾ ਕਮਾਲ ਐ, ਜਾਂਦੀ ਹੈ ਕਾਰ
ਮੈਂ ਉਹੀ ਤੁਹਾਨੂੰ ਕਹਿਣਾ ਵੀ ਉਵੇਂ ਆਪਣਾ 5-7 ਹਜ਼ਾਰ ਚ ਸਰ ਜਾਣਾ ਜੀ।
ਪਾਣੀਆਂ ਨੂੰ, ਪਤਾ ਹੀ ਨਹੀਂ ਲੱਗਦਾ, ਜਮਾਂ ਹੀ ਵਿਚਾਲੇ ਤੁਰੇ ਜਾਂਦੇ ਆ ਪਤੰਦਰ।
ਹਵਾ 'ਚ ਹੀ ਲੈਂਦੀ ਹੈ ਜੀ। ਚੈੱਕ ਇੰਜਨ ਦੀ ਲਾਈਟ ਤਾਂ ਨਹੀਂ ਆਉਣ ਲੱਗੀ ਹਜੇ ਅੰਦਰ ਜੀ?
ਬੜੇ ਸੋਹਣੇ ਘਰ ਪਾਏ ਆ ਪੰਜਾਬੀਆਂ ਨੇ
ਇੰਜਨ ਮਾੜਾ ਮਾੜਾ ਐ ਜੇ ਹੰਟਿੰਗ ਜੀ ਕਰਦਾ ਮਾੜੀ ਮਾੜੀ ਜੀ।
ਖੇਤਾਂ ਦੇ ਵਿੱਚ, ਕੋਠੀਆਂ, ਬਾਗ ਵਿਰਲੇ ਵਿਰਲੇ
ਕੋਈ ਹੀਟ ਪਲੱਗ ਨਾ ਇਹਦਾ ਖਰਾਬ ਹੋਇਆ ਹੋਵੇ ਜੀ।
ਆਪਦੇ ਜੋਗਰੇ ਹੀ ਲਾਏ ਹੋਣੇ ਆ ਦੋਸਤੋ ਅਗਲੇ ਨੇ, ਆਪਦੇ ਖਾਣ ਪੀਣ ਵਾਸਤੇ ਘਰ।
ਸੜਕਾਂ ਕਮਾਲਾਂ ਦੀਆਂ ਜਮਾਂ।
ਬਈ ਐਵਰੇਜ ਮੈਂ ਪਹਿਲੀ ਗੱਡੀ ਆ ਮੈਂ ਉਵੇਂ।
ਲਓ ਵੀ ਆਪਾਂ ਨੂੰ ਚੱਲਿਆਂ ਨੂੰ ਹੋ ਗਿਆ 1.5 ਘੰਟਾ ਤੇ ਹੁਣ ਆਪਾਂ ਨੂੰ ਚਾਹ ਦੀ ਜ਼ਰੂਰਤ ਸੀ ਤੇ ਹੁਣ ਆਪਾਂ ਇੱਥੇ ਚਾਹ ਪਾਣੀ ਪੀਂਦੇ ਹਾਂ ਤੇ ਫਿਰ ਦੋਸਤੋ ਆਪਾਂ ਚੱਲਾਂਗੇ ਅੱਗੇ। ਰੁਤਬਾ ਢਾਬਾ, ਪੰਜਾਬੀ ਮੁੰਡੇ ਹੀ ਆ ਆਪਣੇ, ਸੋਹਣਾ ਖੋਲ੍ਹਿਆ ਹੋਇਆ ਯਾਰ। ਰੁਜ਼ਗਾਰ ਜਿੱਥੇ ਮਰਜ਼ੀ ਚਲਾ ਲਓ, ਮਿਹਨਤ ਚਾਹੀਦੀ ਹੈ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ ਜਾ ਕੇ ਉਹਨਾਂ ਤੋਂ ਚੰਗੀ ਜੀ। ਦੋਸਤੋ ਤੁਹਾਨੂੰ ਮੈਂ ਕਣਕ ਦਿਖਾਉਣਾ ਹੈ, ਦੇਖੋ ਕੱਦ ਘੱਟੋ ਘੱਟ ਮੇਰੇ ਹਿਸਾਬ ਨਾਲ 4 ਫੁੱਟ ਕੱਦ ਆ ਕਣਕ ਦਾ। ਬੀਜ ਦਾ ਤਾਂ ਹੁਣ ਮੈਨੂੰ ਪਤਾ ਨਹੀਂ ਗਾ। ਹਰਿਆਣੇ 'ਚ ਖੜ੍ਹਾ ਸੀ ਮੈਂ, ਸਾਲਮ ਖੇੜੇ। ਤੇ ਇੱਦੋਂ ਅੱਗੇ ਮੈਂ ਤੁਹਾਨੂੰ ਪੰਜਾਬੀਆਂ ਦੀਆਂ ਕੋਠੀਆਂ ਵਿਖਾਉਣਾ। ਆਹ ਦੇਖੋ।
ਲਓ ਆਵੇ ਹੈਗੀ ਬਈ।
ਨਹੀਂ ਨਹੀਂ ਕੋਈ ਨਹੀਂ, ਬਸ ਲੈ।
ਬਾਹਰ ਮੈਂ ਤਾਂ ਕਾਲੀ।
ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ, ਟਾਹਲੀਆਂ, ਬੇਰੀਆਂ, ਵਿਰਾਸਤੀ ਰੁੱਖ ਉਵੇਂ ਹੀ ਖੜ੍ਹੇ ਹੋਏ ਨੇ ਸਾਰੇ ਅਜੇ ਵੀ। ਆਪਣੇ ਕਿਸੇ ਨੇ ਛੱਡੇ ਹੀ ਨਹੀਂ ਗੇ, ਬਸ ਲਾਲਚ ਵੀ ਫਸਲ ਨਾ ਘੱਟ ਨਿਕਲੇ। ਜਾਂ ਰੋਟੀ ਤਾਂ ਦੋਸਤੋ ਇਹ ਲੋਕ ਵੀ ਖਾ ਹੀ ਰਹੇ ਆ, ਵਧੀਆ ਹੀ ਖਾ ਰਹੇ ਆ, ਮਾੜੀ ਤਾਂ ਨਹੀਂ। ਆਹ ਦੇਖੋ ਮਕਾਨ ਕਿੱਡੇ ਕਿੱਡੇ ਉਵੇਂ। ਤੇ ਹਵਾ ਤਾਂ ਯਾਰ ਆਨੰਦ ਹੀ ਆ ਰਿਹਾ, ਇੱਥੇ ਖੜ੍ਹੇ ਆ, ਹੁਣ ਜੀ ਕਰਦਾ ਵੀ ਇੱਥੇ ਬੈਠੇ ਰਹੀਏ ਸੋਈਆਂ 2 ਘੰਟੇ। ਮੈਂ ਨਾ ਤੁਹਾਨੂੰ ਸੜਕ ਦੇ ਦੂਸਰੇ ਸਾਈਡ ਦਿਖਾਉਣਾ। ਆਹ ਵੇਖੋ ਕਿੰਨੇ ਜ਼ਿਆਦਾ ਰੁੱਖ ਨੇ। ਇਹ ਤਾਂ ਚਲੋ ਸੜਕ 'ਤੇ ਆ, ਆਹ ਗੱਡੀ ਤੋਂ ਦੂਸਰੇ ਪਾਸੇ ਆਊਗੀ। ਆਹ ਦੇਖੋ ਝਿੜੀ ਹੈ ਇਹਦੇ ਵਿੱਚ, ਇੱਥੋਂ ਦੀ ਸਾਹਮਣੇ ਇੱਥੋਂ ਦਿਸਦੀ ਹੈ, ਥੋੜ੍ਹੀ ਦੂਰ ਕਰਦਾ ਮੈਂ। ਆਹ ਕਿੱਕਰਾਂ ਜਿਹੀਆਂ ਦੇ ਨਾਲ ਦੀ ਸਾਹਮਣੇ ਹੈ ਝਿੜੀ। ਪਿੱਪਲ, ਨਿੰਮ, ਟਾਹਲੀ ਵਿੱਚ ਹੀ ਖੜੀ ਹੈਗੀ। ਸਾਰੇ ਰੁੱਖ ਉਵੇਂ ਹੀ ਖੜੇ ਹੈਗੇ, ਜੀ ਲੱਗਦਾ ਹੈਗਾ ਯਾਰ। ਰੁਤਬਾ ਢਾਬੇ ਵਾਲੇ ਬਾਈ ਆਪਣੇ ਦੋਸਤੋ ਜਾਣ ਪਛਾਣ ਵਾਲੇ ਨਿਕਲ ਗਏ ਤੇ ਆਪਾਂ ਸੈਂਡਵਿਚ ਤੇ ਚਾਹ ਆਰਡਰ ਕਰੀ ਸੀਗੀ। ਬਹੁਤ ਵਧੀਆ ਵੀਰ ਨੇ, ਕਹਿੰਦੇ ਤੁਹਾਡੇ ਕੋਟਕਪੂਰੇ ਏਰੀਆ ਨੂੰ ਤਾਂ ਸਾਰਿਆਂ ਨੂੰ ਜਾਣਦੇ ਹਾਂ ਅਸੀਂ। ਤੇ ਇਹਨਾਂ ਦਾ ਪਿੰਡ ਇੱਥੇ ਨਾਲ ਹੀ ਆ, ਕਾਰਾਂ ਵਾਲੀ, ਸਾਲਮ ਖੇੜੇ ਤੋਂ ਅੱਗੇ, ਸਾਲਮ ਖੇੜੇ ਇਹਨਾਂ ਦਾ ਢਾਬਾ। ਤੇ ਬੜੀ ਰਿਸਪੈਕਟ ਕਰੀ ਬਾਈਆਂ ਨੇ, ਮਿਹਨਤੀ ਨੇ। ਮਿਹਨਤ, ਜਿਹੜਾ ਬੰਦਾ ਮਿਹਨਤੀ ਹੈ ਦੋਸਤੋ ਤਾਂ ਉਹ ਭੁੱਖਾ ਨਹੀਂ ਮਰਦਾ ਗਾ। ਤੇ ਮਿਹਨਤ ਦੇ ਨਾਲ ਹੀ ਸਾਰਾ ਬਹੁਤ ਸੋਹਣਾ ਢਾਬਾ ਬਣਾਇਆ ਹੋਇਆ ਬਾਈਆਂ ਨੇ ਇਹਨਾਂ ਸਾਰੇ। ਹੁਣ ਮੈਂ ਤੁਹਾਨੂੰ ਕਸਟਮਰ ਵੀ ਕਾਫੀ ਹੈਗਾ। ਤੇ ਹੁਣ ਆਪਾਂ ਪੀ ਲਈਏ ਚਾਹ ਤੇ ਕੁਛ ਖਾ ਲਈਏ। ਲਓ ਜੀ, ਯੂਪੀ ਵਾਲਾ ਫਿਰਦਾ ਵੜਿਆ ਹਨਾ। ਪਹੁੰਚ ਗਏ ਜੀ ਆਪਾਂ ਸਰਸਾ। ਆ ਵੇਖੀ ਪੌਪਕੌਰਨ ਨਾ ਠੋਕੇ ਵਿੱਚ ਲਿਆ ਕੇ।
ਆ ਰਹਿ ਗਈ। ਉਹ ਤਾਂ ਲੈਫਟ ਸਾਈਡ ਕਹੀ ਜਾਂਦਾ ਸੀਗਾ।
ਆਹੀ ਹੈ ਨੈਕਸਟ।
ਹਾਂ, ਉਹ ਮਰੂਤੀ ਸੀ।
ਆਹ ਤਾਂ ਨਹੀਂ ਖੜਾ ਦਮਨ ਸਿੰਘ ਜੀ?
ਦਮਨ ਸਿੰਘ ਜੀ ਲੱਗਦੇ ਆ। ਲਓ ਜੀ, ਪਹੁੰਚ ਗਏ। ਲਓ ਜੀ, ਆਪਾਂ ਪਹੁੰਚ ਗਏ ਏਜੰਸੀ। ਗੱਡੀ ਆਪਾਂ ਚੈੱਕਅਪ ਸਾਰਾ ਕਰ ਲਿਆ ਹੈਗਾ, ਮਤਲਬ ਕਿ ਕੋਈ ਸਕ੍ਰੈਚ ਨਾ ਹੋਵੇ, ਕੋਈ ਡੈਂਟ ਨਾ ਹੋਵੇ, ਤੇ ਤਾਂ ਕਾਰਨ ਹੀ ਮੈਨੂੰ ਨਾਲ ਆਉਣਾ ਪਿਆ ਮੁੰਡੇ ਦੇ ਏਜੰਸੀ ਵਾਲੇ ਦੇ, ਨਹੀਂ ਤਾਂ ਉਹ ਇਕੱਲਾ ਹੀ ਆ ਕੇ ਲੈ ਜਾਂਦਾ। ਤੇ ਕਹਿੰਦਾ ਵੀ ਤੁਸੀਂ ਆਪਦੇ ਵੱਲੋਂ ਇੱਕ ਵਾਰ ਡਨ ਕਰ ਦਿਓ, ਤੇ ਆਪਾਂ ਦੇਖ ਲਿਆ ਹੈਗਾ, ਓਕੇ ਆ ਬਿਲਕੁਲ। ਤੇ ਹੁਣ ਆਪਾਂ ਪੇਪਰ ਵਰਕ ਪੂਰਾ ਰੈਡੀ ਕਰਾ ਲਈਏ। ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਜਲਦੀ ਆਪਾਂ ਤੁਹਾਨੂੰ ਫਿਰ ਗੱਡੀ ਵੀ ਦਿਖਾਉਣੇ ਆ ਅਗਲੇ ਵਲੌਗ ਦੇ ਵਿੱਚ। ਠੀਕ ਹੈ ਦੋਸਤੋ, ਧੰਨਵਾਦ।